ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, Shonk punjab de channel 'ਚ ਇੱਕ ਵਾਰ ਫੇਰ ਸਾਰੇ ਸੱਜਣਾ ਮਿੱਤਰਾਂ ਦਾ ਸਵਾਗਤ ਹੈ। ਅੱਜ ਦਾ ਸ਼ੌਂਕ ਆਊਟ ਆਫ ਕੰਟਰੀ ਹੈ ਤੇ ਕੋਈ ਮੇਰਾ ਵੀਰ ਐਸਾ ਨਹੀਂ ਹੋਣਾ ਜੋ ਇਸ ਸ਼ੌਂਕ ਨੂੰ ਜਾਣਦਾ ਨਾ ਹੋਵੇ। ਇਹ ਸ਼ੌਂਕ ਹੈ ਜਿਨ੍ਹਾਂ ਦਾ ਬਹੁਤ ਹੀ ਜ਼ਿਆਦਾ ਨਾਮ ਹੈ, ਬਿਲ ਰੀਪਲੇ, ਉਹਨਾਂ ਦਾ ਸ਼ੌਂਕ ਹੈ। ਕਰੋ ਚੈੱਕ ਉਹਨਾਂ ਦਾ ਸ਼ੌਂਕ, ਉਹਨਾਂ ਦਾ ਜਾਨਵਰ ਰੱਖਣ ਦਾ ਸੈਟਅਪ ਤੇ ਜਾਨਵਰ ਚੈੱਕ ਕਰੋ। ਮੈਕਸੀਮਮ ਜਾਨਵਰ ਜਾਵੇ ਨਜ਼ਰ ਆਉਣਗੇ, ਬਾਕੀ ਤੁਸੀਂ ਚੈੱਕ ਕਰੋ। ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਸ਼ੌਂਕ ਹੈ ਤੇ ਜਾਨਵਰ ਸਾਰੇ ਛੋਟੀ ਹਾਈਟ ਦੇ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀਆਂ ਮਾਦੀਆਂ ਨੇ। ਲਗਭਗ ਸਾਰੇ ਹੀ ਜਾਵੇ ਜਾਨਵਰ ਨੇ, ਬਹੁਤ ਐਕਟਿਵ, ਬਹੁਤ ਅਗਰੈਸਿਵ ਜਾਨਵਰ ਨੇ। ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਜ਼ਿਆਦਾ ਜਾਣਕਾਰੀ ਵਾਸਤੇ ਫਿਲਹਾਲ ਬਾਈ ਸਾਰੇ ਗਰੁੱਪਾਂ 'ਚ ਹੀ ਐਡ ਆ, ਤੁਸੀਂ ਗੱਲਬਾਤ ਕਰ ਸਕਦੇ ਹੋ। ਮਾਦੀ ਕਿੰਨਾ ਕਿੰਨੀ ਸੋਹਣੇ ਕਲਰ ਦੀ ਮਾਦੀ ਹੈ, ਬਹੁਤ ਹੀ ਪਿਆਰਾ ਕਲਰ ਤੇ ਪੱਕਾ ਕਲਰ। ਬਾਕੀ ਬਾਈ ਦਾ ਸ਼ੌਂਕ ਕਿਵੇਂ ਲੱਗਿਆ, ਆਪਣੇ ਆਪਣੇ ਕਮੈਂਟ, ਆਪਣੇ ਆਪਣੇ ਸੁਝਾਅ ਜ਼ਰੂਰ ਦਿਓ। ਸਾਰੇ ਦੋਸਤਾਂ ਦਾ ਧੰਨਵਾਦ।